ਸਤਿਕਾਰਯੋਗ ਭੈਣ ਭਰਾਵੋ, ਮੈਂ ਤੁਹਾਡਾ ਤੁਹਾਡੇ ਚੋਂ ਹਾਂ, ਇੱਕ ਸਧਾਰਨ ਘਰ ਦਾ ਜੰਮਿਆ ਜਾਇਆ, ਨਾ ਕੋਈ ਬਾਹਲੀ ਵੱਡੀ ਗੱਲ ਹੈ। ਦੂਸਰੇ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਬਹੁਤ ਵੱਡੀ ਹਸਤੀ ਸਨ, ਜਿਹੜੇ ਅਨੇਕਾਂ ਵਾਰੀ ਐਮਐਲਏ ਤੇ ਪੰਜ ਵਾਰੀ ਉਹ ਪੰਜਾਬ ਦੇ ਮੁੱਖ ਮੰਤਰੀ ਬਣੇ। ਮੈਨੂੰ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾ ਲਿਆ। ਅਸਲ ਵਿੱਚ ਆਪਣੀ ਵੈਸੇ ਤਾਂ ਮੈਂ ਸਮਝਦਾ ਮੇਰੇ ਪਿਤਾ ਜੀ ਤੋਂ ਲੈ ਕੇ ਉਸ ਤੋਂ ਬਾਅਦ ਵੀ ਮੈਨੂੰ ਬੱਤੀ ਵਰ੍ਹੇ ਹੋ ਗਏ ਸੀ ਆਪਣੇ ਇਹਨਾਂ ਸਾਰੇ ਪਿੰਡਾਂ 'ਚ, ਖਾਸ ਕਰਕੇ ਲੰਬੀ ਜਥੇਦਾਰ ਜੀ ਦੇ ਨਾਨਕੇ ਹੋਣ ਦੇ ਕਾਰਨ, ਚਾਹੇ ਇੱਥੇ ਕੋਈ ਗਰੀਬ ਭਰਾ ਸੀ ਉਹ ਵੀ ਚਾਚਾ ਤਾਇਆ ਸੀ ਸਾਡੇ ਲਈ, ਭੈਣ ਭਰਾ ਸੀ, ਤੇ ਚਾਹੇ ਕੋਈ ਜ਼ਿਮੀਂਦਾਰ ਭਰਾ ਸੀ, ਦੁੱਖ ਸੁੱਖ ਵੀ ਸਾਰਾ ਆਪਣਾ ਸਾਂਝਾ ਰਿਹਾ। ਤੁਸੀਂ ਵੀ ਮੇਰੇ ਸਿਰ ਤੇ ਬਹੁਤ ਵੱਡਾ ਹੱਥ ਰੱਖਦੇ ਰਹੇ ਹੋ। ਜੇ ਮੈਂ ਕਹਾਂ ਮੇਰਾ ਰਾਜਨੀਤੀ ਦਾ ਇੰਨਾ ਲੰਮਾ ਸਫ਼ਰ ਸੀ ਜਿਹੜਾ ਖਾਲੀ ਹੱਥੀ ਸੀ, ਮੇਰੇ ਕੋਲ ਕੁਝ ਨਹੀਂ ਸੀ, ਫਿਰ ਵੀ ਤੁਸੀਂ ਉਹਨੂੰ ਸਿਰੇ ਲਾਇਆ। ਤੁਸੀਂ ਸਾਰੇ ਭੈਣ ਭਰਾਵਾਂ ਨੇ ਬਹੁਤ ਵੱਡੀ ਹਿੰਮਤ ਮਾਰੀ। ਮੈਂ ਕਹਾਂ ਵੱਡੀਆਂ ਮਾਵਾਂ ਦੀਆਂ, ਬਜ਼ੁਰਗਾਂ ਦੇ ਅਸ਼ੀਰਵਾਦ, ਭੈਣ ਭਰਾਵਾਂ ਦੀ ਹਿੰਮਤ, ਅਸੀਸਾਂ ਜਾਂ ਅਰਦਾਸਾਂ ਹੀ ਸਨ। ਐਡੀ ਵੱਡੀ ਗੱਲ ਚੋਂ ਤੁਸੀਂ ਮੈਨੂੰ ਆਪਣਾ ਐਮਐਲਏ ਬਣਾ ਲਿਆ। ਐਮਐਲਏ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਹੋਣਾਂ ਨੇ ਮੈਨੂੰ ਆਪਣੀ ਵਜ਼ਾਰਤ ਵਿੱਚ ਸ਼ਾਮਲ ਕਰ ਲਿਆ, ਖੇਤੀਬਾੜੀ ਦਾ ਮਹਿਕਮਾ ਦੇ ਕੇ ਖੇਤੀਬਾੜੀ ਦਾ ਮੰਤਰੀ ਬਣਾ ਲਿਆ। ਸਤਿਕਾਰਯੋਗ ਭੈਣ ਭਰਾਵੋ, ਇਹ ਐਮਐਲਏ, ਮਿਨਿਸਟਰੀਆਂ, ਵਜ਼ੀਰੀਆਂ ਇਹ ਥੋੜੇ ਦਿਨਾਂ ਦੀਆਂ ਹੁੰਦੀਆਂ ਦੀ ਮਿਆਦ ਹੈ ਤਿੰਨ ਸਾਲ ਪੰਜ ਸਾਲ, ਪਰ ਜਿੰਨੀ ਇੱਜ਼ਤ ਤੇ ਜਿੰਨਾ ਆਪਣਾ ਆਪ ਦੀ ਮੇਲ ਮਿਲਵਰਤਨ, ਇੱਕ ਦੂਸਰੇ ਦੇ ਦੁੱਖਾਂ ਸੁੱਖਾਂ ਵਿੱਚ ਜਿੰਨਾ ਮਾਣ ਸਤਿਕਾਰ ਤੁਸੀਂ ਦਿੱਤਾ, ਮੈਨੂੰ ਸਦਾ ਲਈ ਕਦੇ ਵੀ ਮੈਂ ਉਸ ਨੂੰ ਭੁੱਲ ਨਹੀਂ ਸਕਦਾ। ਮੈਂ ਔਖ ਦੀ ਘੜੀ ਵਿੱਚੋਂ ਲੰਘਿਆ ਤੇ ਤੁਸੀਂ ਮੇਰੇ ਮਾਂ ਪਿਓ ਬਣ ਕੇ, ਭੈਣ ਭਰਾ ਬਣ ਕੇ ਮੈਨੂੰ ਨਾਲ ਨਾਲ ਤੋਰੀ ਫਿਰੇ। ਜੇ ਅੱਜ ਪੰਜਾਬ ਦੀ ਸਰਕਾਰ ਵਿੱਚ ਚੌਦਾਂ ਪੰਦਰਾਂ ਬੰਦੇ ਹੈ ਪੰਜਾਬ ਵਿੱਚ ਜਾਣੇ ਜਾਂਦੇ ਆ, ਉਹਨਾਂ ਵਿੱਚ ਜੇ ਨਾ ਸ਼ਾਮਲ ਗੁਰਮੀਤ ਸਿੰਘ ਖੁੱਡੀਆਂ ਦਾ ਕੀਤਾ ਤੇ ਇਹ ਵੀ ਤੁਹਾਡੀ ਸਾਰੇ ਭੈਣ ਭਰਾਵਾਂ ਦੀ ਮਿਹਰ ਹੈ।
ਮੇਰੇ ਕੋਲੇ ਕੁਝ ਵੀ ਨਹੀਂ ਸੀ। ਮੇਰੇ ਕੋਲੇ ਉਸ ਵੱਡੇ ਘਰ ਦੇ ਬਰਾਬਰ ਨਾ ਤਾਂ ਬੰਦੇ ਸੀ, ਨਾ ਪੈਸਾ ਸੀ, ਨਾ ਕੋਈ ਹੋਰ। ਔਰ ਜਦੋਂ ਤੁਸੀਂ ਆਪਣਾ ਆਪਣੇ ਨੂੰ ਵੱਡਾ ਬਣਾ ਲੈਂਦੇ ਹੋ ਤੇ ਉਹ ਵੱਡਾ ਨਹੀਂ ਲੱਗਦਾ ਹੁੰਦਾ। ਮੇਰੇ ਲਈ ਤੁਸੀਂ ਹਮੇਸ਼ਾ ਵੱਡੇ ਹੋ ਅਤੇ ਉਮੀਦਾਂ ਬਹੁਤ ਹੋ ਜਾਂਦੀਆਂ ਵੀ ਸਾਰਾ ਕੁਝ ਇੱਥੋਂ ਪੂਰਾ ਹੋਊਗਾ ਤੇ ਕਰਨਾ ਵੀ ਚਾਹੀਦਾ। ਮੇਰੀ ਆਪਣੀ ਮੁੱਢਲੀ ਜਿਹੜੀ ਡਿਊਟੀ ਬਣਦੀ ਹੈ, ਫਰਜ਼ ਬਣਦਾ, ਮੈਂ ਉਸ ਮੁਤਾਬਕ ਤੁਹਾਡਾ ਹਰ ਇੱਕ ਸਮੱਸਿਆ, ਤੁਹਾਡੀ ਦੁੱਖ ਤਕਲੀਫ ਉਹਨੂੰ ਸਮਝ ਕੇ, ਸੁਣ ਕੇ ਉਹਨੂੰ ਸਿਰੇ ਲਾਵਾਂ। ਸਰਕਾਰ ਵਜੂਦ ਵਿੱਚ ਆਈ ਤੇ ਜਿਨ੍ਹਾਂ ਨੇ ਸਰਕਾਰ ਪਹਿਲਾਂ ਚਲਾਈ ਸੀ, ਉਹਨਾਂ ਨੇ, ਤੁਹਾਨੂੰ ਪਤਾ ਜਿਸ ਤਰ੍ਹਾਂ ਅਸੀਂ ਉਹਨੂੰ ਸਾਂਭ ਸੰਭਾਲ ਕੇ ਹੁਣ ਥੋੜਾ ਪੈਰਾਂ ਸਿਰ ਹੋਏ ਆ ਤੇ ਉਹਦੇ ਵਿੱਚ ਹਰ ਭੈਣ ਭਰਾ ਦਾ ਤੁਹਾਡਾ ਵੱਡਾ ਹਿੱਸਾ ਹੈ। ਖਾਸ ਕਰਕੇ ਜੇ ਮੈਂ ਕਰਾਂ, ਗਰੀਬ ਭੈਣ ਭਰਾਵਾਂ ਨੇ ਮੇਰੇ ਸਿਰ ਤੇ ਬਹੁਤ ਵੱਡਾ ਹੱਥ ਰੱਖਿਆ। ਥੋੜੀਆਂ ਇਹ ਮੁੱਖ ਲੋੜਾਂ ਹੋ ਜਾਂਦੀਆਂ, ਗਰੀਬ ਭਰਾ ਲਈ ਤਾਂ ਛਾਤੀ ਬਹੁਤ ਵੱਡੀ ਹੁੰਦੀ ਹੈ। ਉਹਦਾ ਕਾਫੀ ਲੰਬੇ ਸਮੇਂ ਤੋਂ ਪਹਿਲੇ ਬਣੇ ਸਰਵੇ ਹੋਏ, ਤੌਰ ਤਰੀਕੇ ਕੁਝ ਹੋਰ ਤਰ੍ਹਾਂ ਦੇ ਸਨ। ਹੁਣ ਜਿਹੜਾ ਤੁਹਾਡੇ ਲਈ ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ ਵੀ ਕੋਈ ਭਰਾ, ਕੋਈ ਕੋਈ ਕਿਤੇ ਵੀ ਅਫਸਰ, ਮੁਲਾਜ਼ਮ, ਸੈਕਟਰੀ, ਬੀਡੀਓ, ਪੰਚਾਇਤ ਅਫਸਰ ਜਾਂ ਕੋਈ ਸਾਡੇ ਚੋਂ ਚੌਧਰੀ ਬਣ ਕੇ ਇੱਕ ਰੁਪਈਆ ਕਿਸੇ ਨੂੰ ਭੈਣ ਭਰਾਵੋ ਦੇਣ ਦੀ ਲੋੜ ਨਹੀਂ। ਤੁਹਾਡਾ ਜਿਹੜਾ ਹੱਕ ਹੈ, ਉਹਨਾਂ ਹੱਕਾਂ ਦੀ ਖਾਤਰ ਲੜਨਾ, ਦੇਣਾ, ਦਵਾਉਣਾ ਮੇਰਾ ਫਰਜ਼ ਹੈ। ਤੁਹਾਨੂੰ ਡੇਢ ਲੱਖ ਰੁਪਈਆ ਆਉਣਾ, ਡੇਢ ਲੱਖ ਰੁਪਈਆ ਬੀਡੀਓ ਸਾਹਿਬ ਦੱਸ ਕੇ ਗਏ ਆ। ਪਹਿਲਾਂ ਜਿਹੜੀ ਕਿਸ਼ਤ ਆਉਣੀ ਆ, ਉਹਦੇ ਨਾਲ ਜੋ ਕੰਮ ਕਰਨਾ। ਮੈਂ ਸਾਰਿਆਂ ਨੂੰ ਬੇਨਤੀ ਹੈ ਕਿ ਉਹਨੂੰ ਕੰਮ ਪੈਸੇ ਨੂੰ ਕਿਸੇ ਪਾਸੇ ਹੋਰ ਨਾ ਲਾ ਲਿਓ। ਆਪਣਾ ਕੋਠਾ ਕਮਰਾ ਜਿਹੜਾ ਵਧੀਆ ਬਣਾਇਆ ਜਾ ਸਕਦਾ, ਇਹਦੇ ਨਾਲ ਬਣ ਜਾਊਗਾ, ਉਹ ਮਕਾਨ ਬਣਾਉਣਾ, ਪਰ ਤੁਸੀਂ ਉਧਰਲੇ ਪਾਸੇ ਲਾਇਓ। ਫਿਰ ਦੂਜੀ ਕਿਸ਼ਤ ਆਊ, ਦੂਜੀ ਕਿਸ਼ਤ ਨਾਲ ਵੀ ਇਹ ਪੂਰਾ ਨਹੀਂ ਬਣਦਾ। ਜੇ ਉਹਨੂੰ ਵੀ ਸਹੀ ਵਰਤੋਂ ਨਾ ਕੀਤੀ, ਤੀਜੀ ਕਿਸ਼ਤ ਅੜ ਜਾਣੀ ਹੈ। ਇਸ ਲਈ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਇਹਨੂੰ ਇੱਥੇ ਹੀ ਲਾਇਓ ਜਿਵੇਂ ਤੁਹਾਨੂੰ ਮਿਲਿਆ। ਤਿੰਨ ਸੌ ਕਿੰਨੇ?
ਤਿੰਨ ਸੌ ਤਿੰਨ ਹੈ ਜੀ। ਅੱਜ ਜਿਹੜੇ ਤਿਆਰ ਹੋ ਕੇ ਆ ਗਏ ਹੈ, ਜਿਹਦੇ ਚੁਰੰਜਾ ਹੁਣ ਇੱਥੇ ਵੰਡਣ ਲਈ ਜਾਂਦੇ ਆ। ਭੈਣ ਜੀ ਸਭ ਕੁਝ ਮਿਲੂਗਾ, ਕਿਉਂ ਤਾਂ ਸਭ ਕੁਝ ਮਿਲ ਜੂ। ਇੱਕ ਮਿੰਟ ਫਿਰ ਗੱਲ ਤੱਕ ਕਰਦਾ ਹੈ। ਕਈ ਵਾਰੀ ਸਾਨੂੰ ਕੋਈ ਬੰਦੇ ਉਲਝਾ ਦਿੰਦੇ ਆ, ਕਾਗਜ਼ ਪੱਤਰੇ ਪੂਰੇ ਨਹੀਂ ਹੁੰਦੇ, ਥੋੜੀ ਮੋਟੀ ਗੱਲ ਰਹਿ ਜਾਂਦੀ ਹੈ। ਪਰ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਦਾ, ਜੇ ਕੋਈ ਤਿੰਨ ਸੌ ਤਿੰਨ ਤੋਂ ਬਾਅਦ ਰਹਿ ਵੀ ਗਿਆ ਤੇ ਹੁਣੇ ਬੀਡੀਓ ਸਾਹਿਬ ਨੂੰ, ਇੱਥੇ ਆਪਣੇ ਪੰਚਾਇਤ ਵਾਲੇ ਭਰਾਵਾਂ ਨੂੰ, ਪੰਚਾਇਤ ਸੈਕਟਰੀ ਨੂੰ, ਆਂਗਣਵਾੜੀ ਵਾਲੀਆਂ ਭੈਣਾਂ ਨੂੰ, ਪਟਵਾਰੀ ਨੂੰ ਤੁਸੀਂ ਆਪਣਾ ਫਾਰਮ ਦੇ ਸਕਦੇ ਹੋ। ਵੈਸੇ ਪਿੰਡ ਵਾਲਿਆਂ ਨੂੰ ਤਾਂ ਬੜੀ ਔਖੀ ਗੱਲ ਨਹੀਂ, ਆਪਣੇ ਵੀਡੀਓ ਬਲਾਕ 'ਚ ਜਾ ਕੇ ਚੌਧਰੀ ਸਾਹਿਬ ਹੋਰਾਂ ਨੂੰ ਦੇ ਦਿਓਗੇ, ਉਹਨਾਂ ਦਾ ਵੀ ਛੇਤੀ ਜਿਹੜੇ ਕੋਈ ਲੋੜਵੰਦ ਹੋਣੇ ਚਾਹੀਦੇ ਆ ਉਹਨਾਂ ਦਾ ਸਰਵਾ ਹੋ ਕੇ ਉਹਨਾਂ ਨੂੰ ਵੀ ਛੇਤੀ ਕੋਈ ਰਹਿ ਨਹੀਂ ਗਏ ਵਰਲੇਵਾ। ਜਿਵੇਂ ਵੈਸੇ ਤਿੰਨ ਸੌ ਤਿੰਨ ਕਾਫੀ ਘਰ, ਕਾਫੀ ਲੋਕ ਉਹਦੇ ਨਾਲ ਕਵਰ ਹੋ ਜਾਣਗੇ। ਪਰ ਮੈਂ ਕਹਿੰਦਾ ਫਿਰ ਵੀ ਜੇ ਕੋਈ ਰਹਿ ਗਿਆ ਤਾਂ ਅਸੀਂ ਜ਼ਰੂਰ ਤੁਹਾਡੇ ਦੇਣਦਾਰ ਹੋਵਾਂਗੇ। ਬਹੁਤ ਵੱਡੀ ਗੱਲ ਤੇ ਬਹੁਤ ਕਿਰਪਾ ਕੀਤੀ ਹੈ ਤੁਸੀਂ, ਇਸ ਕਰਕੇ ਮੇਰਾ ਵੀ ਫਰਜ਼ ਹੈ ਕਿ ਤੁਹਾਡੇ ਲਈ ਜੋ ਕੁਝ ਸਰਕਾਰ ਵੱਲੋਂ ਕੀਤਾ ਕਰਾਇਆ ਜਾ ਸਕਦਾ ਉਹ ਸਦਾ ਲਈ ਸਦਾ ਲਈ ਕਰੂੰਗਾ। ਮੈਂ ਇਹ ਵੀ ਕਹਿਣਾ ਕਿ ਮੇਰੇ ਤੋਂ ਤੁਸੀਂ ਬਹੁਤ ਵੱਡੀ, ਕਦੇ ਸੋਚਿਆ ਨਹੀਂ ਹੁੰਦਾ ਏਡੇ ਏਡੇ ਵੱਡਾ ਵੱਡੇ ਪਰਿਵਾਰਾਂ ਨਾਲ ਲੜਨਾ ਤੇ ਉੱਥੇ ਮੈਨੂੰ ਤੁਸੀਂ ਬਣਾ ਦੇਣਾ, ਤੇ ਮੈਂ ਤਾਂ ਕਦੇ ਇਹ ਵੀ ਨਹੀਂ ਸੋਚਿਆ ਸੀ ਮੈਂ ਮੰਤਰੀ ਬਣ ਜਾਊਗਾ। ਵੀ ਤੁਹਾਡੀਆਂ ਅਸੀਸਾਂ, ਤੁਹਾਡੇ ਅਰਦਾਸਾਂ, ਤੁਹਾਡਾ ਹੀ ਸਾਰਾ ਕੁਝ ਕਰਕੇ ਮੈਂ ਉੱਥੇ ਪਹੁੰਚ ਸਕਿਆ। ਭਰਾਵੋ ਭੈਣੋ, ਤੀਹ ਬੱਤੀ ਸਾਲ ਦਾ ਆਪਣਾ ਆਪ ਜੀ ਦੀ ਆਉਣ ਜਾਣ ਦੁੱਖ ਸੁੱਖ ਵਿੱਚ ਕਿਤੇ ਵੀ ਮੇਲ ਜੋਲ ਹੋਇਆ ਤੇ ਤੁਸੀਂ ਮੈਨੂੰ ਉਦੋਂ ਵੀ ਵੇਖਿਆ, ਮੈਨੂੰ ਤੁਸੀਂ ਐਮਐਲਏ ਬਣਾ ਕੇ ਵੀ ਵੇਖ ਲਿਆ ਤੇ ਮੈਨੂੰ ਭਗਵੰਤ ਮਾਨ ਹੋਰਾਂ ਨੇ ਆਪਣਾ ਮੰਤਰੀ ਬਣਾ ਲਿਆ, ਮੈਂ ਮੰਤਰੀ ਬਣ ਗਿਆ। ਪਰ ਕੋਈ ਵੀ ਸੱਜਣ ਮਿੱਤਰ, ਮੈਂ ਉਹਨਾਂ ਸਨੀਚਰ ਐਤਵਾਰ ਨੂੰ ਮੇਰੀ ਮਜਬੂਰੀ ਬਣ ਗਈ, ਮੈਨੂੰ ਪੰਜਾਬ ਦੀ ਜਦੋਂ ਵਾਗਡੋਰ ਸੰਭਾਲ ਦਿੱਤੀ, ਮਹਿਕਮਾ ਬਹੁਤ ਵੱਡਾ ਹੈ, ਪਰ ਉਹਨਾਂ ਦਿਨਾਂ 'ਚ ਕੋਈ ਵੀ ਕਿਸੇ ਨੂੰ ਝਿਜਕ ਨਹੀਂ ਮਿਲਣ ਦੀ ਵੀ ਹਾਂ ਸ਼ਾਇਦ ਮਿਲੂਗਾ ਕਿ ਨਹੀਂ, ਗੱਲ ਸੁਣੂਗਾ ਕਿ ਨਹੀਂ। ਹੋ ਸਕਦਾ ਕੰਮ ਮੈਂ ਕਿਹੜਾ ਰੱਬ ਆ, ਸਾਰੇ ਨਹੀਂ ਕਰ ਸਕਦਾ, ਪਰ ਘਰੇ ਆਏ ਹਰ ਇੱਕ ਭੈਣ ਭਰਾ ਦਾ ਮਾਨ ਤਾਨ, ਜਿਹਦੀ ਇੱਕ ਹੈਸੀਅਤ ਹੈ, ਚਾਹ ਪਾਣੀ ਪਿਆਉਣ ਦੀ ਵੀ ਕੋਸ਼ਿਸ਼ ਕਰੀਦੀ ਹੈ, ਗੱਲਬਾਤ ਸੁਣੀ ਦੀ ਹੈ, ਉਹਨੂੰ ਸਿਰੇ ਲਾਉਣ ਦਾ ਵੀ ਯਤਨ ਕਰੀਦਾ, ਕੋਈ ਹੋ ਜਾਂਦਾ ਕੋਈ ਰਹਿ ਜਾਂਦਾ, ਪਰ ਮੈਂ ਆਪਣੇ ਵੱਲੋਂ ਕਦੇ ਪਿੱਛਾ ਨਹੀਂ ਛੱਡਿਆ ਤੇ ਨਾ ਹੀ ਛੱਡੂਗਾ।
ਤੁਸੀਂ ਮੇਰੀ ਜਿਹੜੀ ਡਿਊਟੀ ਲਾਈ ਹੈ, ਉਹਨਾਂ ਮੈਨੂੰ ਪੰਜ ਸਾਲਾਂ ਵਾਸਤੇ ਮੇਰਾ ਨਿਭਾਉਣਾ ਫਰਜ਼ ਬਣਦਾ ਹੈ। ਨਾ ਮੈਨੂੰ ਕਿਸੇ ਹੋਰ ਚੀਜ਼ ਦੀ, ਲੋਕ ਭਜਦੇ ਹੈ ਪੈਸਾ ਹੋ ਜੂ, ਉਹ ਹੋ ਜੂ, ਜੋ ਤੁਸੀਂ ਇੱਜ਼ਤ ਬਖਸ਼ਦੀ, ਜੋ ਕੁਛ ਮੈਨੂੰ ਦੇਤਾ, ਸ਼ਾਇਦ ਕਿਸੇ ਦੇ ਨਸੀਬੀ ਨਹੀਂ ਆਇਆ। ਉਸ ਲਈ ਮੈਂ ਤਾਂ ਤੁਹਾਡਾ ਚਰਨਾਂ ਤੇ ਸਿਰ ਰੱਖ ਕੇ ਸਦਾ ਸਦਾ ਲਈ ਧੰਨਵਾਦੀ ਹਾਂ। ਕਿਸੇ ਨੂੰ ਕੋਈ ਕਿਸੇ ਨੂੰ ਕੋਈ ਭੈਣ ਜੀ ਜੇ ਕੋਈ ਦੋ ਘੰਟੇ ਲੇਟ ਵੀ ਹੋ ਗਈ, ਕੋਈ ਗੱਲ ਨਹੀਂ, ਕਿਸੇ ਨੂੰ ਕੋਈ ਇਹੋ ਜਿਹੀ ਦਿੱਕਤ ਨਹੀਂ ਆਊਗੀ। ਮੈਂ ਬੈਠਾ ਹੈ ਤੇ ਮੈਂ ਤਾਂ ਇਹ ਵੀ ਕਿਹਾ ਵੀ ਕਿਸੇ ਨੂੰ ਕੋਈ ਦਸ ਰੁਪਏ ਦੇਣ ਦੀ ਲੋੜ ਵੀ ਨਹੀਂ, ਫਾਰਮ ਭਰਨਾ ਫਰਜ਼ ਹੈ। ਸੋ ਸਾਰਿਆਂ ਦਾ ਬਹੁਤ ਧੰਨਵਾਦ ਹੈ। ਅੱਜ ਇਹ ਕਿਉਂਕਿ ਮੈਂ ਇੱਥੇ ਬਠਿੰਡੇ ਪ੍ਰੋਗਰਾਮ ਸੀ, ਉਹਦੇ ਵਿੱਚ ਪਹੁੰਚਣਾ, ਮੈਂ ਥੋੜੇ ਭੈਣ ਭਰਾਵਾਂ ਨੂੰ ਵੰਡ ਕੇ ਉਸ ਤੋਂ ਬਾਅਦ ਦਫ਼ਤਰ ਚੋਂ ਬੀਡੀਓ ਸਾਹਿਬ ਵਾਰੀ ਨਾਲ ਜਿਵੇਂ ਜਿਵੇਂ ਕਲੀਅਰ ਹੋ ਜਾਣਗੇ, ਤਿੰਨ ਸੌ ਤਿੰਨਾਂ ਨੂੰ ਇੱਕ ਅੱਧੇ ਦਿਨ ਚ ਪੂਰਾ ਕਰ ਦੇਣਗੇ। ਸੋ ਤੁਸੀਂ ਜਾਂਦੇ ਰਹੋਗੇ। ਜਿਨ੍ਹਾਂ ਭੈਣ ਭਰਾਵਾਂ ਨੂੰ, ਜਿਨ੍ਹਾਂ ਵੀਰਾਂ ਨੂੰ, ਜਿਨ੍ਹਾਂ ਪਰਿਵਾਰਾਂ ਨੂੰ ਲੋੜ ਸੀ, ਅੱਜ ਉਹ ਰੋਸ਼ਨੀ ਹੋਈ ਹੈ। ਉਹ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਹੋਵੇ, ਸੱਚੇ ਪਾਤਸ਼ਾਹ ਕਿਰਪਾ ਕਰੇ। ਤੋ ਮੈਂ ਫਿਰ ਸਾਰਿਆਂ ਦਾ, ਭੈਣ ਭਰਾਵਾਂ ਦਾ, ਲੰਬੀ ਵਾਲੇ ਤੁਸੀਂ ਬਹੁਤ ਵੱਡੀ ਹਮੇਸ਼ਾ ਸਿਰ ਤੇ ਹੱਥ ਰੱਖਿਆ, ਕਿਰਪਾ ਕੀਤੀ ਹੈ ਤੁਹਾਡਾ ਸਦਾ ਸਦਾ ਲਈ। ਇਹ ਨਹੀਂ ਮੈਂ ਐਮਐਲਏ ਕਰਕੇ ਸਦਾ ਸਦਾ ਲਈ, ਰਿਸ਼ਤੇ ਸਦਾ ਸਦੀਵੀ ਹੁੰਦੇ ਆ। ਆਪਾਂ ਇੱਕ ਦੂਸਰੇ ਦੇ ਦੁੱਖ ਸੁੱਖ ਦੀ ਜ਼ਿੰਦਗੀ 'ਚ ਇੱਕ ਦੂਸਰੇ ਇੱਕ ਦੂਸਰੇ ਪਰਿਵਾਰਾਂ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।